ਇੱਕ ਬੜਾ ਹੀ ਗੰਭੀਰ ਮਸਲਾ ਹੈ ਜੀ ਅੰਮ੍ਰਿਤਸਰ ਦਾ ਕਿ ਜਿਹੜੇ ਯਾਤਰੀਓ ਸ਼ਰਧਾਲੂ ਸ਼੍ਰੀ ਹਰਮੰਦਰ ਸਾਹਿਬ ਤੇ ਦਰਸ਼ਨ ਕਰਨ ਆਉਂਦੇ ਨੇ ਤਾਂ ਉੱਥੇ ਪਾਰਕਿੰਗ ਦਾ ਸਰਕਾਰਾਂ ਵੱਲੋਂ ਬਣਾਇਆ ਗਿਆ ਸੀ ਇੱਕ ਸਾਰਾ ਗੜੀ ਪਾਰਕਿੰਗ ਸਾਰਾ ਗੜੀ ਸਕੂਲ ਜਿਗਾ ਉੱਥੇ ਜਿਹੜਾ ਕਿ ਜਿਹੜੇ ਸਾਰਾ ਗੜੀ 12 ਸਪਟੈਂਬਰ 1897 ਚ ਸਾਡੇ 22 ਜਵਾਨ ਸ਼ਹੀਦ ਹੋਏ ਸੀ ਉੱਥੇ ਔਰ ਸਭ ਨੂੰ ਵਿਕਟੋਰੀਆ ਕ੍ਰਾਸ ਮਿਲਿਆ ਸੀ ਘਾਤ ਉਹਦੀ ਯਾਦਗਾਰ ਚ ਸਕੂਲ ਬਣਿਆ ਸੀ ਤੇ ਕਨ ਸਕੂਲ ਨੂੰ ਤੋੜ ਕੇ ਉੱਥੇ ਇੱਕ ਪਾਰਕਿੰਗ ਬਣਾਈ ਗਈ। ਸੋ ਮੇਰਾ ਮਤ ਹੈ ਸਰ ਇਹ ਮੈਂ ਤੁਹਾਡੇ ਧਿਆਨ ਚ ਸਰਕਾਰ ਦੇ ਧਿਆਨ ਚ ਦਿਨਾ ਚਾਹੁੰਦਾ ਤੁਹਾਡੇ ਮਾਧਮ ਰਹੀਂ ਕਿ ਉੱਥੇ ਜਿਹੜੀ ਠੇਕਾ ਹੈ ਨਾ ਬੜੇ ਸਾਲ ਤੋਂ ਇੱਕੋ ਬੰਦੇ ਕੋਲ ਹੈ ਜੀ ਤੇ ਉਹ ਜਿਹੜਾ ਬੰਦਾ ਹੈ ਉਹਨੇ ਪਿਛਲੀ ਵਾਰ ਵੀ ਜਦੋਂ ਲੱਗਾ ਠੇਕਾ ਦੁਬਾਰਾ ਤੇ ਉਹਨੇ ਦੋ ਨੰਬਰ ਤੇ ਆਪਣਾ ਨਾਂ ਰੱਖ ਲਿਆ ਤੇ ਪਹਿਲਾਂ ਬੈਕ ਆਊਟ ਕਰ ਗਿਆ ਤੇ ਫਿਰ ਕੋ ਚਲਾ ਗਿਆ। ਹੁਣ ਸਮੱਸਿਆ ਮੈਂ ਇਹ ਨੇ ਕਿ ਉਹ ਥੱਲੇ ਜਿਹੜਾ ਬੇਸਮੈਂਟ ਚ ਸਵਾਰੀਆਂ ਦੂਰੋਂ ਆਉਂਦੀਆਂ ਨੇ ਸਾਡੇ ਸ਼ਰਧਾਂਤੂ ਦੂਰੋਂ ਆਉਂਦੇ ਨੇ ਤੇ ਜਿਹੜੇ ਟਾਇਲਟਸ ਨੇ ਨਾ ਨਾਨ ਫੰਕਸ਼ਨਲ ਨੇ ਉਹਨਾਂ ਵਿਚਾਰਿਆਂ ਨੂੰ ਬਾਹਰ ਬੈਠ ਕੇ ਹੀ ਆਪਣਾ ਯੂਜ਼ ਕਰਨਾ ਪੈਂਦਾ ਔਰ ਦੂਜੀ ਗੱਲ ਲਿਫਟਾਂ ਖਰਾਬ ਨੇ ਉਸ ਬੰਦੇ ਨੇ ਆਪਣੀ ਉਹ ਬੈਟਰੀ ኦਪਰੇਟਿਡ ਗੱਡੀਆਂ ਲਾਈਆਂ ਹੋਈਆਂ ਨੇ 5-500 6-600 ਰੁਪਈਆ ਉਹ ਬੇਸਮੈਂਟ ਚੋਂ ਬਾਹਰ ਲਿਆਉਂਦਾ ਪੈਸੇ ਲੈਂਦਾ ਜੀ ਡਾਕਟਰ ਇੰਦਰਬੀਰ ਨਿਜਰ ਮਿਹਰਬਾਨੀ ਸਪੀਕਰ ਸਾਹਿਬ ਇੱਕ ਬੜਾ ਹੀ ਗੰਭੀਰ ਮਸਲਾ ਹੈ ਜੀ ਅੰਮ੍ਰਿਤਸਰ ਦਾ ਕਿ ਜਿਹੜੇ ਯਾਤਰੀਓ ਸ਼ਰਧਾਲੂ ਸ਼੍ਰੀ ਹਰਮੰਦਰ ਸਾਹਿਬ ਤੇ ਦਰਸ਼ਨ ਕਰਨ ਆਉਂਦੇ ਨੇ ਤਾਂ ਉਥੇ ਪਾਰਕਿੰਗ ਦਾ ਸਰਕਾਰਾਂ ਵੱਲੋਂ ਬਣਾਇਆ ਗਿਆ ਸੀ ਸਾਰਾਗੜੀ ਪਾਰਕਿੰਗ ਸਾਰਾਗੜੀ ਸਕੂਲ ਜਿੱਗਾ ਉਥੇ ਜਿਹੜਾ ਕਿ ਜਿਹੜੇ ਸਾਰਾਗੜੀ 12 ਸਪਟੰਬਰ 1897 ਚ ਸਾਡੇ 22 ਜਵਾਨ ਸ਼ਹੀਦ ਹੋਏ ਸੀ ਉਥੇ ਔਰ ਸਭ ਨੂੰ ਵਿਕਟੋਰੀਆ ਕ੍ਰਾਸ ਮਿਲਿਆ ਸੀਗਾ ਉਹਦੀ ਯਾਦਗਾਰ ਚ ਸਕੂਲ ਬਣਿਆ ਸੀ ਇੱਕ ਸਕੂਲ ਨੂੰ ਤੋੜ ਕੇ ਉੱਥੇ ਇੱਕ ਪਾਰਕਿੰਗ ਬਣਾਈ ਗਈ। ਸੋ ਮੇਰਾ ਮੁੱਦਾ ਇਹ ਸਰ ਇਹ ਮੈਂ ਤੁਹਾਡੇ ਧਿਆਨ ਚ ਸਰਕਾਰ ਦੇ ਧਿਆਨ ਚ ਦਿਨਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਕਿ ਉਹਦੀ ਜਿਹੜੀ ਠੇਕਾ ਨਾ ਬੜੇ ਸਾਲ ਤੋਂ ਇੱਕੋ ਬੰਦੇ ਕੋਲ ਹੈ ਜੀ। ਤੇ ਉਹ ਜਿਹੜਾ ਬੰਦਾ ਹੈ ਉਹਨੇ ਪਿਛਲੀ ਵਾਰ ਵੀ ਇਹਨਾਂ ਜਦੋਂ ਲੱਗਾ ਠੇਕਾ ਦੁਬਾਰਾ ਤੇ ਉਹਨੇ ਦੋ ਨੰਬਰ ਤੇ ਆਪਣਾ ਨਾਂ ਰੱਖ ਲਿਆ ਤੇ ਪਹਿਲਾਂ ਬੈਕਆਊਟ ਕਰ ਗਿਆ ਤੇ ਫਿਰ ਕੋ ਚਲਾ ਗਿਆ। ਹੁਣ ਸਮੱਸਿਆ ਮੈਂ ਇਹ ਨੇ ਕਿ ਉਹ ਥੱਲੇ ਜਦੋਂ ਬੇਸਮੈਂਟ ਚ ਸਵਾਰੀਆਂ ਦੂਰੋਂ ਆਉਂਦੀਆਂ ਨੇ ਸਾਡੇ ਸ਼ਰਧਾਲੂ ਦੂਰੋਂ ਆਉਂਦੇ ਨੇ ਤੇ ਜਿਹੜੇ ਟਾਇਲਟਸ ਨੇ ਨਾਨ ਫੰਕਸ਼ਨਲ ਨੇ ਉਹਨਾਂ ਵਿਚਾਰਿਆਂ ਨੂੰ ਬਾਹਰ ਬੈਠ ਕੇ ਆਪਣਾ ਯੂਜ਼ ਕਰਨਾ ਪੈਂਦਾ ਔਰ ਦੂਜੀ ਗੱਲ ਲਿਫਟਾਂ ਖਰਾਬ ਨੇ ਉਸ ਬੰਦੇ ਨੇ ਆਪਣੀ ਉਹ ਬੈਟਰੀ ኦਪਰੇਟਿਡ ਗੱਡੀਆਂ ਲਾਈਆਂ ਹੋਈਆਂ ਨੇ 5 500 6 600 ਰੁਪਈਆ ਉਹ ਬੇਸਮੈਂਟ ਚੋਂ ਬਾਹਰ ਲਿਆਉਂਦਾ ਪੈਸੇ ਲੈਂਦਾ ਜੀ ਸੋ ਪੂਰੀ ਉੱਤੇ ਗੁੰਡਾਗਰਦੀ ਚੱਲ ਰਹੀ ਹੈ ਇਸ ਬਾਰੇ ਮੇਖਲੇ ਪੁੱਡਾ ਥੱਲੇ ਹੁੰਦਾ ਇਹ ਕਾਰਪੋਰੇਸ਼ਨ ਥੱਲੇ ਨਹੀਂ ਆਉਂਦਾ ਸੋ ਮੰਤਰੀ ਸਾਹਿਬ ਨੂੰ ਬੇਨਤੀ ਹੈ ਕਿ ਉਹ ਇਸ ਗੱਲ ਨੂੰ ਧਿਆਨ ਦੇ ਕੇ ਇਸ ਬੰਦਿਆਂ ਨੂੰ ਇਹੋ ਜਿਹੇ ਬੰਦਿਆਂ ਨੂੰ ਬਾਹਰ ਕੱਢਿਆ ਜਾਵੇ ਉੱਥੇ ਕੋਈ ਜਾਂ ਤੇ ਐਸਜੀਪੀਸ ਨੂੰ ਉਹਨਾਂ ਨਾਲ ਕੰਸਲਟੇਸ਼ਨ ਵਿੱਚ ਚੈਰੀਟੇਬਲ ਤਰੀਕੇ ਨਾਲ ਹੀ ਪਾਰਕਿੰਗ ਫ੍ਰੀ ਕਰਤੀ ਜਾਵੇ ਲੇਕਿਨ ਮੇਨਟੇਨੈਂਸ ਕਰਨੀ ਬਹੁਤ ਲਾਜ਼ਮੀ ਹੈ بڑے ਸ਼ਰਦਾਲੂਆਂ ਨੂੰ ਬਹੁਤ ਮੁਸ਼ਕਲਾਂ ਉਸ ਪਾਰਕਿੰਗ ਦੀ ਆ ਰਹੀਆਂ ਹਨ ਥੈਂਕ ਯੂ ਸ਼੍ਰੀਮਾਨ ਤਰਨਪ੍ਰੀ ਸੌਂਦ ਮਾਨਯੋਗ ਸਪੀਕਰ ਸਾਹਿਬ ਬਹੁਤ